Congress ਪਾਰਟੀ ਕਿਸ ਚੀਜ਼ਾਂ ਦੇ ਉੱਪਰ ਲੋਕਾਂ ਦੇ ਵਿੱਚ ਵੋਟ ਮੰਗਣ ਦੇ ਲਈ ਜਾਏਗੀ? ਹੁਣ ਜੇ ਗੱਲ ਕੀਤੀ ਜਾਵੇ ਰੂਲਿੰਗ ਪਾਰਟੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ।
ਮਿਹਨਤ ਤਾਂ ਜ਼ਰੂਰਤ ਹੈਗੀ ਆ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਸਿਰਫ ਪੁਲਿਸ ਦੇ ਉੱਤੇ ਹੀ ਇਲੈਕਸ਼ਨ ਲੜਦੀ।
ਤੁਸੀਂ ਇਹ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਨੇ ਜਿੰਨਾ ਕ੍ਰਿਟਿਸਿਜ਼ਮ ਬਾਕੀ ਪਾਰਟੀਆਂ ਦਾ ਕੀਤਾ, ਲੋਕਾਂ ਨੂੰ ਉਨੀਆਂ ਉਮੀਦਾਂ ਪਾਰਟੀ ਤੋਂ ਜ਼ਿਆਦਾ ਸੀ।
ਉਮੀਦਾਂ ਵੀ ਜ਼ਿਆਦਾ ਨਹੀਂ ਸੀ, ਇਹ ਰੂਟੀਨ 'ਚ ਹੀ ਕੰਮ ਕਰਦੇ। ਦੇਖੋ, ਇਹ ਕਹਿੰਦੇ ਸੀ ਅਸੀਂ ਪੋਜ਼ਿਟਿਵ ਬਜਟ ਲੈ ਕੇ ਆਵਾਂਗੇ। 1.25 ਲੱਖ ਕਰੋੜ ਰੁਪਏ ਦਾ 3 ਸਾਲਾਂ ਦੇ ਵਿੱਚ ਕਰਜ਼ਾ ਚੜ੍ਹਾਤਾ, ਹਜੇ 2 ਸਾਲ ਬਚੇ ਹੋਏ। 3 ਸਾਲ ਪਹਿਲਾਂ ਦੇਖੋ ਅਸੀਂ ਗਲਤੀਆਂ ਕੀਤੀਆਂ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਉਹਦੇ ਕਰਕੇ ਉਹਦੇ ਇਵਜ ਦੇ ਵਿੱਚ ਹੀ ਸਾਨੂੰ 18 ਸੀਟਾਂ ਤੇ ਅਸੀਂ ਰਹਿ ਗਏ। ਲੋਕਾਂ ਨੇ ਇਹਨਾਂ ਨੂੰ 92 ਸੀਟਾਂ ਦਾ ਫਤਵਾ ਦਿੱਤਾ। ਤੁਸੀਂ ਮੈਨੂੰ ਕੋਈ ਦੱਸ ਦਿਓ ਵੀ ਲੁਧਿਆਣੇ 'ਚ ਜਾਂ ਆਲੇ ਦੁਆਲੇ ਜਾਂ ਪੂਰੇ ਪੰਜਾਬ 'ਚ ਕਦੀ ਸੁਣਿਆ ਹੋਵੇ, ਇੱਟ ਲੱਗੀ ਦੇਖੀ ਹੋਵੇ, ਸੁਣਿਆ ਹੋਣਾ ਤੁਸੀਂ, ਕਿਉਂਕਿ ਡੈਮੋਕ੍ਰੇਸੀ ਦਾ ਜਿਹੜਾ ਫੋਰਥ ਪਿੱਲਰ ਆ ਉਹ ਕਦੀ ਵੀ 100 ਕਰੋੜ ਤੋਂ ਵੱਧ ਦਾ ਬਜਟ ਨਹੀਂ ਸੀ ਹੁੰਦਾ, ਖਾਸ ਕਰਕੇ ਜਿਹੜਾ ਪਬਲਿਸਿਟੀ ਡਿਪਾਰਟਮੈਂਟ। ਹੁਣ ਇਸ ਵਾਰੀ 1200 ਕਰੋੜ ਹੋ ਗਿਆ ਔਰ ਇਹੋ ਜਿਹੀਆਂ ਮਹਿੰਗੀਆਂ ਐਡਸ ਬਾਕੀ ਸੂਬਿਆਂ ਦੇ ਵਿੱਚ ਵੀ। ਡਰੱਗਸ ਜਿਹੜੀ ਆ, 3 ਸਾਲਾਂ ਬਾਅਦ ਕਹਿਣ ਲੱਗੇ ਵੀ ਅਸੀਂ ਤਾਂ ਹੁਣ ਯੁੱਧ ਨਸ਼ਿਆਂ ਵਿਰੁੱਧ, ਵੀ 3 ਸਾਲ ਤੁਹਾਡਾ ਫਿਰ ਕਿਤੇ ਕਿਤੇ ਹੈ ਨਹੀਂ ਸੀਗੇ। ਮਤਲਬ ਕਿਹੜੀ ਚੀਜ਼ ਹੈਗੀ, ਤੁਸੀਂ ਇਹ ਦੇਖੋ ਨਾ, ਲਾਅ ਐਂਡ ਆਰਡਰ the situation ਕੀ ਹੈਗੀ ਆ। ਲੁਧਿਆਣਾ ਤਾਂ ਬਿਜ਼ਨਸ ਪਰਸਨਸ ਦਾ ਘਰ ਹੈਗਾ ਤੇ ਕਿੰਨੇ ਲੋਕਾਂ ਨੂੰ ਫਿਰੌਤੀਆਂ ਦੀਆਂ ਕਾਲਾਂ, ਨਾ ਇਹਨਾਂ ਦਾ ਕੋਈ ਤਜਰਬਾ, ਸਿਰਫ ਤੇ ਸਿਰਫ ਡੈਮੋਕ੍ਰੇਸੀ ਦਾ ਫੋਰਥ ਪਿੱਲਰ ਦਬਾ ਕੇ, ਲੋਕਾਂ ਦੀ ਆਵਾਜ਼ ਦਬਾ ਕੇ ਇਹ ਜਿਹੜਾ ਇਹ ਸਰਕਾਰ ਚਲਾਉਂਦੇ ਆ। 3 ਸਾਲਾਂ ਦੇ ਵਿੱਚ ਲੋਕਾਂ ਨੂੰ ਬੜਾ ਕਲੀਅਰ ਕੱਟ ਇਹਨਾਂ ਬਾਰੇ ਗਿਆਨ ਹੋ ਗਿਆ। ਐਮਐਲਏ ਸਾਹਿਬ ਦੀ ਡੈਥ ਹੋ ਗਈ ਗੋਗੀ ਜੀ ਦੀ, ਔਰ ਹੁਣ ਲੋਕਾਂ ਕੋਲ ਮੌਕਾ ਹੈਗਾ ਇਸ ਗੱਲ ਨੂੰ ਰੀਅਲਾਈਜ਼ ਕਰਨ ਦਾ, ਕਿਉਂਕਿ ਇਹ ਲੋਕ ਸਿਆਣੇ ਹੈਗੇ ਆ।
Ludhiana Times ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਲੁਧਿਆਣਾ ਦੇ ਹਲਕਾ ਪੱਛਮੀ ਦੇ ਵਿੱਚ ਬਾਈ ਇਲੈਕਸ਼ਨ ਨੂੰ ਲੈ ਕੇ ਜਿੱਥੇ ਤਮਾਮ ਪਾਰਟੀਆਂ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ, ਸਿਰਫ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨਿਆ ਔਰ ਕਾਂਗਰਸ ਵੱਲੋਂ ਵੀ ਆਪਣੇ ਉਮੀਦਵਾਰ ਦੀ ਚੋਣ ਜਿਹੜੀ ਕੀਤੀ ਜਾ ਚੁੱਕੀ ਹੈ, ਬਸ ਐਲਾਨ ਜਿਹੜਾ ਹੋਣਾ ਬਾਕੀ ਹੈ। ਸੋ ਲੀਡਰਸ਼ਿਪ ਮੀਟਿੰਗਸ ਜਿਹੜੀਆਂ ਕਰ ਰਹੀ ਹੈ ਔਰ ਇਸੇ ਲੜੀ ਦੇ ਤਹਿਤ ਅੱਜ ਲੁਧਿਆਣਾ ਦੇ ਵਿੱਚ ਕਾਂਗਰਸ ਦੀ ਲੀਡਰਸ਼ਿਪ ਪਹੁੰਚੀ ਹੈ। ਸਾਡੇ ਨਾਲ ਐਮਐਲਏ ਪ੍ਰਗਟ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਅੱਜ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਨੇ ਮੀਟਿੰਗ ਕੀਤੀ ਹੈ, ਕੀ ਮੁੱਖ ਮੰਤਵ ਸੀ ਇਸ ਮੀਟਿੰਗ ਦਾ?
ਨਹੀਂ ਦੇਖੋ, ਲੁਧਿਆਣੇ 'ਚ ਜਿਹੜੀ ਬਾਈ ਇਲੈਕਸ਼ਨ ਹੋਣੀ ਆ ਉਹਦੇ ਕਰਕੇ ਅਸੀਂ ਆਏ ਸੀ ਔਰ ਭਾਰਤ ਭੂਸ਼ਣ ਆਸ਼ੂ ਸਾਡੇ ਸਟਰੋਂਗ ਜਿਹੜੇ ਹੈਗੇ ਆ ਲੀਡਰ ਹੈ, ਔਰ ਲੇਕਿਨ ਜਦੋਂ ਹੀ ਪ੍ਰੈਰੋਗੇਟਿਵ ਇਹ ਹਾਈ ਕਮਾਂਡ ਦਾ ਹੁੰਦਾ, ਜਦੋਂ ਹੀ ਅਨਾਉਂਸ ਕਰਨਗੇ ਫਿਰ ਉਹਦੇ ਮੁਤਾਬਕ ਅਸੀਂ ਥੋੜ੍ਹੀ ਬਹੁਤੀ ਗੱਲਬਾਤ ਅੱਜ ਸਲਾਹ ਮਸ਼ਵਰਾ ਕਰਨ ਆਏ ਸੀਗੇ ਔਰ ਆਉਣ ਵਾਲੇ ਕੁਛ ਕੁ ਦਿਨਾਂ ਦੇ ਵਿੱਚ ਜੋ ਜੋ ਵੀ ਡਾਇਰੈਕਸ਼ਨ ਹੋਊਗੀ ਫਿਰ ਉਸੇ ਮੁਤਾਬਕ ਕੰਮ ਕਰਾਂਗੇ।
ਕਾਂਗਰਸ ਪਾਰਟੀ ਕਿਸ ਚੀਜ਼ਾਂ ਦੇ ਉੱਪਰ ਲੋਕਾਂ ਦੇ ਵਿੱਚ ਵੋਟ ਮੰਗਣ ਦੇ ਲਈ ਜਾਏਗੀ? ਕਿਉਂਕਿ ਜੇ ਪਿਛਲੇ ਟੈਨਿਓਰ ਦੀ ਗੱਲ ਕੀਤੀ ਜਾਵੇ, ਬੜੇ ਇਲਜ਼ਾਮ ਕੈਪਟਨ ਸਰਕਾਰ ਵੇਲੇ ਕਾਂਗਰਸ ਤੇ ਲੱਗੇ ਔਰ ਹੁਣ ਜੇ ਗੱਲ ਕੀਤੀ ਜਾਵੇ ਰੂਲਿੰਗ ਪਾਰਟੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੈ, ਤੁਸੀਂ ਕਿਵੇਂ ਵੇਖਦੇ ਹੋ ਕਿ ਇਹ ਜਿਹੜੀ ਮੰਜ਼ਿਲ ਹੈ ਔਖੀ ਹੋਏਗੀ?
ਦੇਖੋ, ਮਿਹਨਤ ਤਾਂ ਜ਼ਰੂਰਤ ਹੈਗੀ ਆ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਸਿਰਫ ਪੁਲਿਸ ਦੇ ਉੱਤੇ ਹੀ ਇਲੈਕਸ਼ਨ ਲੜਦੀ ਆ।
ਜੀ।
ਔਰ ਦੂਸਰਾ ਕੈਂਡੀਡੇਟ ਜਿਹੜਾ ਉਹ ਬੇਸਿਕਲੀ ਕੋਈ ਪੋਲੀਟੀਕਲ ਚਿਹਰਾ ਨਹੀਂ ਹੈਗਾ, ਉਹ ਤਾਂ ਲੋਕਾਂ ਨੂੰ ਸਭ ਨੂੰ ਪਤਾ ਵੀ ਬਿਜ਼ਨਸਮੈਨ ਹੈ, ਔਰ ਉਹ ਇਹ ਵੀ ਪਤਾ ਹੈਗਾ ਲੋਕਾਂ ਨੂੰ ਵੀ ਕਿਸ ਤਰ੍ਹਾਂ ਰਾਜ ਸਭਾ ਦਾ ਮੈਂਬਰ ਬਣਿਆ।
ਜੀ।
ਤੇ ਹੁਣ ਇਹਨਾਂ ਨੂੰ ਤਰਲੋ ਮੱਛੀ ਕਿਉਂ ਹੋਏ ਆ? ਕਿਉਂਕਿ ਇੱਥੋਂ ਦਿੱਲੀ ਦੇ ਦੋ ਲੀਡਰਾਂ ਚੋਂ ਇੱਕ ਲੀਡਰ ਨੂੰ ਰਾਜ ਸਭਾ ਭੇਜਣਾ, ਇਸ ਕਰਕੇ ਤਰਲੋ ਮੱਛੀ ਹੋਏ ਆ। ਹੋਰ ਇਹਨਾਂ ਦਾ ਪੰਜਾਬ ਨਾਲ ਕੋਈ ਪਿਆਰ ਨਹੀਂ, ਕੋਈ ਇਹਨਾਂ ਦਾ ਲਵ ਨਹੀਂ ਹੈਗਾ।
ਜੀ।
ਸੋ ਇਸ ਕਰਕੇ ਇਹ ਤਾਂ ਕਮਰਸ਼ੀਅਲ ਲੋਕ ਹੈਗੇ ਆ। ਔਰ ਜਿਹੜੀ ਪਿਛਲੇ 3 ਸਾਲ ਦੀ ਕਾਰਗੁਜ਼ਾਰੀ ਆ, 3 ਸਾਲ ਪਹਿਲਾਂ ਦੇਖੋ ਅਸੀਂ ਗਲਤੀਆਂ ਕੀਤੀਆਂ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਉਹਦੇ ਕਰਕੇ ਉਹਦੇ ਇਵਜ ਦੇ ਵਿੱਚ ਹੀ ਸਾਨੂੰ 18 ਸੀਟਾਂ ਤੇ ਅਸੀਂ ਰਹਿ ਗਏ। ਲੋਕਾਂ ਨੇ ਇਹਨਾਂ ਨੂੰ 92 ਸੀਟਾਂ ਦਾ ਫਤਵਾ ਦਿੱਤਾ।
ਜੀ।
ਤੇ ਤੁਸੀਂ ਮੈਨੂੰ ਕੋਈ ਦੱਸ ਦਿਓ ਵੀ ਲੁਧਿਆਣੇ 'ਚ ਜਾਂ ਆਲੇ ਦੁਆਲੇ ਜਾਂ ਪੂਰੇ ਪੰਜਾਬ 'ਚ ਕਦੀ ਸੁਣਿਆ ਹੋਵੇ, ਇੱਟ ਲੱਗੀ ਦੇਖੀ ਹੋਵੇ, ਸੁਣਿਆ ਹੋਣਾ ਤੁਸੀਂ, ਕਿਉਂਕਿ ਡੈਮੋਕ੍ਰੇਸੀ ਦਾ ਜਿਹੜਾ ਫੋਰਥ ਪਿੱਲਰ ਆ ਉਹ ਕਦੀ ਵੀ 100 ਕਰੋੜ ਤੋਂ ਵੱਧ ਦਾ ਬਜਟ ਨਹੀਂ ਸੀ ਹੁੰਦਾ, ਖਾਸ ਕਰਕੇ ਜਿਹੜਾ ਪਬਲਿਸਿਟੀ ਡਿਪਾਰਟਮੈਂਟ ਆ।
ਜੀ।
ਹੁਣ ਇਸ ਵਾਰੀ 1200 ਕਰੋੜ ਹੋ ਗਿਆ। ਔਰ ਇਹੋ ਜਿਹੀਆਂ ਮਹਿੰਗੀਆਂ ਐਡਸ ਬਾਕੀ ਸੂਬਿਆਂ ਦੇ ਵਿੱਚ ਵੀ ਮੇਰਾ ਖਿਆਲ ਹੈ 500 ਕਰੋੜ ਪੰਜਾਬ ਦੇ ਵਿੱਚ ਤੇ 700 ਕਰੋੜ ਬਾਹਰ। ਜੇ ਬੰਬੇ ਏਅਰਪੋਰਟ ਤੇ ਜਾਂ ਦਿੱਲੀ ਏਅਰਪੋਰਟ ਤੇ ਜਾਂ ਹੈਦਰਾਬਾਦ, ਕੈਲਕਟਾ, ਚੇਨਈ ਜੇ ਏਅਰਪੋਰਟ ਤੇ ਸਭ ਤੋਂ ਕੋਸਟਲੀਆਂ ਜਿਹੜੀਆਂ ਐਡਸ ਲੱਗਦੀਆਂ ਉਹ ਪੰਜਾਬ ਸਰਕਾਰ ਦੀਆਂ ਲੱਗਦੀਆਂ। ਕੀ ਦਿਖਾਉਣਾ ਚਾਹੁੰਦੇ ਆ?
ਜੀ।
ਪੰਜਾਬ ਦੇ ਪੈਸੇ ਦੀ ਬਰਬਾਦੀ ਕਰਦੇ ਆ। ਸੋ ਇਸ ਕਰਕੇ ਨਾ ਇਹਨਾਂ ਦਾ ਕੋਈ ਤਜਰਬਾ, ਸਿਰਫ ਤੇ ਸਿਰਫ ਡੈਮੋਕ੍ਰੇਸੀ ਦਾ ਫੋਰਥ ਪਿੱਲਰ ਦਬਾ ਕੇ, ਲੋਕਾਂ ਦੀ ਆਵਾਜ਼ ਦਬਾ ਕੇ ਇਹ ਜਿਹੜਾ ਇਹ ਸਰਕਾਰ ਚਲਾਉਂਦੇ ਆ। 3 ਸਾਲਾਂ ਦੇ ਵਿੱਚ ਲੋਕਾਂ ਨੂੰ ਬੜਾ ਕਲੀਅਰ ਕੱਟ ਇਹਨਾਂ ਬਾਰੇ ਗਿਆਨ ਹੋ ਗਿਆ। 3 ਸਾਲ ਤੋਂ ਪਹਿਲਾਂ ਇਹਨਾਂ ਦੇ ਉੱਤੇ ਕੋਈ ਕਹਿ ਲਓ ਕਿ ਕੋਈ ਬੈਗੇਜ ਨਹੀਂ ਸੀ, ਲੇਕਿਨ 3 ਸਾਲਾਂ ਦੇ ਵਿੱਚ ਇਹਨਾਂ ਨੇ ਇੰਨਾ ਕੁ ਬੈਗੇਜ ਕ੍ਰੀਏਟ ਕਰ ਲਿਆ ਤੇ ਲੋਕੀ ਇਹਨਾਂ ਨੂੰ ਦੂਸਰੀਆਂ ਪਾਰਟੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਸੀ, ਰਵਾਇਤੀ ਪਾਰਟੀਆਂ ਨੇ ਗਲਤੀਆਂ ਕੀਤੀਆਂ, ਲੇਕਿਨ ਰਵਾਇਤੀ ਪਾਰਟੀਆਂ ਨਾਲੋਂ ਵੀ ਇਹ ਨੁਕਸਾਨ ਵੱਧ ਕਰ ਗਏ, ਜਿਹੜਾ ਕਹਿੰਦੇ ਸੀ ਵੀ ਅਸੀਂ ਬਹੁਤ ਇੱਕ ਨਵੇਂ ਤਰ੍ਹਾਂ ਦੀ ਪੋਲਿਟਿਕਸ ਜਿਹੜੀ ਲੈ ਕੇ ਆਵਾਂਗੇ।
ਜੀ। ਜੀ ਬਿਲਕੁਲ, ਤੁਸੀਂ ਇਹ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਨੇ ਜਿੰਨਾ ਕ੍ਰਿਟਿਸਿਜ਼ਮ ਬਾਕੀ ਪਾਰਟੀਆਂ ਦਾ ਕੀਤਾ, ਲੋਕਾਂ ਨੂੰ ਉਨੀਆਂ ਉਮੀਦਾਂ ਪਾਰਟੀ ਤੋਂ ਜ਼ਿਆਦਾ ਸਨ।
ਨਹੀਂ, ਪਾਰਟੀ ਤੋਂ ਉਮੀਦਾਂ ਵੀ ਜ਼ਿਆਦਾ ਨਹੀਂ ਸੀ, ਇਹ ਰੂਟੀਨ 'ਚ ਹੀ ਕੰਮ ਕਰਦੇ। ਦੇਖੋ, ਇਹ ਕਹਿੰਦੇ ਸੀ ਅਸੀਂ ਪੋਜ਼ਿਟਿਵ ਬਜਟ ਲੈ ਕੇ ਆਵਾਂਗੇ।
ਜੀ।
1.25 ਲੱਖ ਕਰੋੜ ਰੁਪਏ ਦਾ 3 ਸਾਲਾਂ ਦੇ ਵਿੱਚ ਕਰਜ਼ਾ ਚੜ੍ਹਾਤਾ, ਹਜੇ 2 ਸਾਲ ਬਚੇ ਹੋਏ ਆ। ਡਰੱਗਸ ਜਿਹੜੀ ਆ, 3 ਸਾਲਾਂ ਬਾਅਦ ਕਹਿਣ ਲੱਗੇ ਵੀ ਅਸੀਂ ਤਾਂ ਹੁਣ ਯੁੱਧ ਨਸ਼ਿਆਂ ਵਿਰੁੱਧ, ਵੀ 3 ਸਾਲ ਤੁਹਾਡਾ ਫਿਰ ਕਿਤੇ ਕਿਤੇ ਹੈ ਨਹੀਂ ਸੀਗੇ।
ਜੀ।
ਮਤਲਬ ਕਿਹੜੀ ਚੀਜ਼ ਹੈਗੀ ਤੁਸੀਂ ਇਹ ਦੇਖੋ ਨਾ, ਲਾਅ ਐਂਡ ਆਰਡਰ the situation ਕੀ ਹੈਗੀ ਆ। ਲੁਧਿਆਣਾ ਤਾਂ ਬਿਜ਼ਨਸ ਪਰਸਨਸ ਦਾ ਘਰ ਹੈਗਾ ਤੇ ਕਿੰਨੇ ਲੋਕਾਂ ਨੂੰ ਫਰੌਤੀਆਂ ਦੀਆਂ ਕਾਲਾਂ, ਕਿੰਨਾ basically law and order the problem. ਅੱਛਾ, ਬਿਜ਼ਨਸ ਹੌਲੀ ਹੌਲੀ ਪਲਾਇਨ ਕਰ ਗਿਆ।
ਜੀ।
ਅੱਛਾ, ਇਹ ਕਹਿੰਦੇ ਆ ਕਿ ਅਸੀਂ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਦਾ ਬਿਜ਼ਨਸ ਤਾਂ ਅਸੀਂ ਪੰਜਾਬ ਦੇ ਵਿੱਚ ਲੈ ਆਂਦਾ। ਅਸਲੀ ਗੱਲ ਹੈ, ਬਿਜ਼ਨਸਮੈਨ ਤਾਂ ਆਉਣਾ ਹੀ ਨਹੀਂ ਚਾਹੁੰਦਾ ਇੱਥੇ। ਸੋ ਇਹ ਇਹਨਾਂ ਦੀ ਕਾਰਗੁਜ਼ਾਰੀ ਆ ਤੇ ਲੁਧਿਆਣੇ ਦੇ ਲੋਕ ਸਿਆਣੇ ਆ। ਹੁਣ ਬਾਈ ਚਾਂਸ ਬਾਈ ਇਲੈਕਸ਼ਨ ਆ ਗਈ, ਕਿਉਂਕਿ ਉਹ ਐਮਐਲਏ ਸਾਹਿਬ ਦੀ ਡੈਥ ਹੋ ਗਈ ਗੋਗੀ ਜੀ ਦੀ, ਤੇ ਉਹ ਬਾਈ ਔਰ ਹੁਣ ਲੋਕਾਂ ਕੋਲ ਮੌਕਾ ਹੈਗਾ ਇਸ ਗੱਲ ਨੂੰ ਰੀਅਲਾਈਜ਼ ਕਰਨ ਦਾ, ਕਿਉਂਕਿ ਇਹ ਲੋਕ ਸਿਆਣੇ ਹੈਗੇ ਆ। ਮੈਂ ਨਹੀਂ ਕਹਿੰਦਾ ਉਹ ਆਪ ਅਸੈਸ ਕਰਨ, ਜਿਹੜੀਆਂ ਗੱਲਾਂ ਮੈਂ ਕਹਿੰਦਾ ਉਹ ਆਪ ਅਸੈਸ ਕਰਨ, ਉਹਦੇ ਤੋਂ ਬਾਅਦ ਫੈਸਲਾ ਲੈਣ।
ਪ੍ਰਗਟ ਜੀ, ਸਿਆਸੀ ਗਲਿਆਰਿਆਂ 'ਚ ਇਹ ਵੀ ਚਰਚਾ ਕਿ ਜਿਹੜਾ ਇਹ ਬਾਈ ਇਲੈਕਸ਼ਨ ਆ, ਇਹ 2027 ਦਾ ਸੈਮੀ ਫਾਈਨਲ ਹੈ, ਕਿਉਂਕਿ 27 ਤੱਕ ਵੱਡੇ ਉਲਟਫੇਰ ਜਿਹੜੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਪਾਰਟੀਆਂ ਦੇ ਵਿੱਚ ਹੋਣੇ ਆ।
ਦੇਖੋ, ਸੈਮੀ ਫਾਈਨਲ ਦੇ ਬਾਰੇ ਤਾਂ ਨਹੀਂ ਮੈਨੂੰ ਪਤਾ, ਪਰ ਦੇਖੋ ਨਾਰਮਲੀ ਕੀ ਹੁੰਦੀ ਕਿ ਸਰਕਾਰ ਆਪਣਾ ਹਰ ਹੱਥ ਕੰਡਾ ਵਰਤਦੀ ਆ।
ਜੀ।
ਸੋ ਇਹਨਾਂ ਦਾ ਹੱਥ ਕੰਡਾ ਜਿਹੜਾ ਉਹ ਪੁਲਿਸ ਡਿਪਾਰਟਮੈਂਟ ਆ, ਕਿਉਂਕਿ ਪੁਲਿਸ ਡਿਪਾਰਟਮੈਂਟ ਖੁੱਲ੍ਹ ਕੇ ਜਿਹੜਾ ਹੈਗਾ ਉਹ ਲੱਗਿਆ ਹੋਇਆ।
ਜੀ।
ਮੈਂ ਤਾਂ ਹੀ ਤਾਂ ਕਹਿੰਦਾ ਵੀ ਇਹ ਪੁਲਿਸ
ਉਹ ਹਰ ਬਾਈ ਇਲੈਕਸ਼ਨ 'ਚ ਰੂਲਿੰਗ ਪਾਰਟੀ ਕਰਦੀ ਹੈ, ਕੋਈ ਵੀ ਹੋਵੇ।
ਕੋਈ ਵੀ ਹੋਵੇ, ਪਰ ਬਹੁਤਾ ਇੰਨਾ ਨਹੀਂ ਕਰਦੀ ਜਿੰਨਾ ਇਹ ਕਰਦੇ। ਕਿਉਂਕਿ ਜਲੰਧਰ ਦੇ ਵਿੱਚੋਂ ਇੱਕ ਮੇਰਾ ਕਾਉਂਸਲਰ ਦੀ ਇਲੈਕਸ਼ਨ ਲੜਨ ਵਾਲਾ ਕੈਂਡੀਡੇਟ ਪੁਲਿਸ ਜੇ ਚੱਕ ਕੇ ਲੈ ਗਈ, ਔਰ ਉਹ ਵੀ ਇੱਕ ਪੌਸ਼ ਏਰੀਏ ਤੋਂ। ਕਿਉਂਕਿ ਮੈਂ ਇਦਾਂ ਦਾ ਕੁਝ ਜਲੰਧਰ ਨਹੀਂ ਦੇਖਿਆ, ਸੱਚੀ ਗੱਲ ਤਾਂ ਇਹ ਆ, ਮੈਨੂੰ ਗੱਲ ਤਾਂ ਤਕਲੀਫ ਤਾਂ ਇਸ ਗੱਲ ਦੀ ਆ।
ਜੀ।
ਸੋ ਇਸ ਕਰਕੇ ਜੇ ਇਹੋ ਜਿਹੇ ਲੋਕ ਇਦਾਂ ਕਰਨ ਲੱਗ ਪਏ, ਫਿਰ ਡੈਮੋਕ੍ਰੇਸੀ ਰਹਿ ਕਿੱਥੇ ਗਈ? ਕਿਉਂਕਿ ਤੁਸੀਂ ਪਿੱਛੇ ਜਿਹੇ ਇੱਕ ਸੰਦੀਪ ਸਿੰਘ ਦੀ ਰਿਪੋਰਟ ਪੜ੍ਹੀ ਸੁਣੀ ਹੋਣੀ ਆ, ਇੱਕ ਪੱਤਰਕਾਰ ਦੀ, ਜਿਨ੍ਹਾਂ ਨੇ ਬੇਸਿਕਲੀ ਇਹ ਤਿੰਨ ਸਾਈਟਸ ਇਹੋ ਜਿਹੀਆਂ ਚਲਾਉਂਦੇ ਆ ਜਿਹਦਾ ਟਾਰਗੇਟ ਕਿਹੜਾ ਆ, ਉਹਦਾ ਟਾਰਗੇਟ ਜ਼ਿਮੀਂਦਾਰ ਆ, ਉਹਦਾ ਟਾਰਗੇਟ ਚੰਗੇ ਇੰਟੈਲੈਕਚੁਅਲਸ ਆ, ਉਹਦਾ ਟਾਰਗੇਟ ਪੱਤਰਕਾਰ ਹੈ, ਤੇ ਭਾਈਚਾਰੇ ਦੇ ਵਿੱਚ ਵਖਰੇਵੇਂ ਪਾਉਣੇ, ਭਾਈਚਾਰੇ ਨੂੰ ਪਾੜ ਕੇ ਰੱਖਣਾ, ਇਹ ਪੰਜਾਬ ਦੀ ਇਮੇਜ ਨੂੰ ਜਿਹੜਾ ਉਹ ਕਿਤੇ ਨਾ ਕਿਤੇ ਬਹੁਤ ਵੱਡੀ ਢਾਹ ਲਾ ਰਹੇ ਆ। ਸੋ ਜੇ ਇਹ ਕਰ ਰਹੇ ਹੈਗੇ ਆ ਐਂਡ ਇਹ ਆਫੀਸ਼ੀਅਲ ਰਿਕਾਰਡ ਤੇ ਆ, ਸੋ ਇਹ ਇਹਨਾਂ ਦਾ ਅਸਲੀ ਕਿਰਦਾਰ ਹੈ।
ਕਾਂਗਰਸ ਦੇ ਵੱਡੇ ਦਿੱਗਜ ਜਿਹੜੇ ਨੇ, ਜਾਂ ਤਾਂ ਉਹ ਬੀਜੇਪੀ ਦੇ ਵਿੱਚ ਚਲੇ ਗਏ ਜਾਂ ਪਿਛਲੇ ਕਈ ਇਲੈਕਸ਼ਨਸ ਦੇ ਵਿੱਚ ਨਜ਼ਰ ਨਹੀਂ ਆਏ, ਜਿਵੇਂ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਗੱਲ ਹੋਵੇ। ਕੀ ਲੱਗਦਾ 27 ਦੇ ਵਿੱਚ ਉਹ ਜਿਹੜੇ ਲੀਡਰ ਨੇ ਵਾਪਸੀ ਕਰਨਗੇ ਰਾਜਨੀਤੀ ਦੇ ਵਿੱਚ ਔਰ ਕਾਂਗਰਸ ਫੇਰ ਇਕਜੁੱਟ ਨਜ਼ਰ ਆਏਗੀ?
ਨਹੀਂ, ਕਾਂਗਰਸ ਦੇਖੋ, ਡੈਮੋਕ੍ਰੇਸੀ ਕਾਂਗਰਸ ਦੇ ਵਿੱਚ ਥੋੜ੍ਹੀ ਜਿਹੀ ਵੱਧ ਹੈਗੀ ਆ।
ਜੀ।
ਦੇਖੋ, ਮੈਂ ਇੱਕੋ ਗੱਲ ਸਮਝਦਾ ਹੁੰਦਾ, ਇੰਟਰਨਲ ਡੈਮੋਕ੍ਰੇਸੀ ਦਾ ਹੋਣਾ ਬਹੁਤ ਜ਼ਰੂਰੀ ਆ।
ਜੀ।
ਉਹ ਬੀਜੇਪੀ 'ਚ ਵੀ ਹੈ ਨਹੀਂ, ਬੀਜੇਪੀ 'ਚ ਵੀ ਡਿਕਟੇਟਰਸ਼ਿਪ ਹੈਗੀ ਆ, ਤੇ ਆਮ ਆਦਮੀ ਪਾਰਟੀ 'ਚ ਤੁਸੀਂ ਦੱਸ ਦਿਓ ਵੀ ਕੇਜਰੀਵਾਲ ਤੋਂ ਇਲਾਵਾ ਜੇ ਕਿਸੇ ਦੀ ਕੋਈ ਗੱਲ ਸੁਣਦੀ ਹੋਵੇ।
ਜੀ। ਜੀ।
ਸੋ ਇਸ ਕਰਕੇ ਅਸੀਂ ਥੋੜ੍ਹਾ ਜਿਹਾ ਵੱਧ ਡੈਮੋਕ੍ਰੈਟਿਕ ਆ।
ਜੀ।
ਰਿਐਲਿਟੀ ਇਹ ਆ ਵੀ ਸਾਨੂੰ ਉਹ ਕੰਟਰੋਲ ਕਰਨਾ ਚਾਹੀਦਾ।
ਜੀ।
ਅੱਛਾ, ਡਿਫਰੈਂਸ ਆਫ ਓਪੀਨੀਅਨ ਉਹ ਬੰਦੇ ਦੀ ਡੈਮੋਕ੍ਰੇਸੀ ਜਾਂ ਜਿੰਦਾ ਹੋਣ ਦੀ ਇੱਕ ਮਿਸਾਲ ਹੁੰਦੀ, ਨਹੀਂ ਤਾਂ ਬੰਦੇ ਤਾਂ ਮਰੇ ਪਏ ਆ।
ਜੀ, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਐਮਐਲਏ ਪ੍ਰਗਟ ਸਿੰਘ, ਜਿਨ੍ਹਾਂ ਦੇ ਨਾਲ ਵਿਸ਼ੇਸ਼ ਤੌਰ ਤੇ ਅੱਜ ਗੱਲਬਾਤ ਕੀਤੀ ਬਾਈ ਇਲੈਕਸ਼ਨ ਨੂੰ ਲੈ ਕੇ। ਸੋ ਤਿਆਰੀਆਂ ਕਾਂਗਰਸ ਪਾਰਟੀ ਵੱਲੋਂ ਵੀ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਜਿੱਥੇ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਐਲਾਨਿਆ ਔਰ ਕਿਹਾ ਜਾ ਰਿਹਾ ਕਿ ਕੁਝ ਹੀ ਦਿਨਾਂ ਦੇ ਵਿੱਚ ਇਲੈਕਸ਼ਨ ਅਨਾਉਂਸ ਹੋਣ ਤੋਂ ਪਹਿਲਾਂ ਕਾਂਗਰਸ ਵੀ ਆਪਣੇ ਉਮੀਦਵਾਰ ਦਾ ਐਲਾਨ ਕਰ ਸਕਦੀ ਹੈ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.